ਮਾਰਨ ਵਾਲਾ ਜਿਹੜਾ ਸਾਹਮਣੇ ਆਏ, ਦੱਸੇ ਵੀ ਕੀ ਪ੍ਰੋਬਲਮ ਸੀ, ਕਿਉਂ ਮਾਰੀ ਸੀਗੀ, ਹੈ? ਬੇਗੁਨਾਹ ਕਿਉਂ ਮਾਰੀ ਸੀਗੀ?
ਜੱਗੂ ਦੀ ਮਾਂ ਸੇਫ ਨਹੀਂ ਤੇ ਫਿਰ ਸਾਡਾ ਸੇਫ ਕਿੱਥੇ? ਪਤਾ ਨਹੀਂ ਲੱਗਦਾ।
ਵਰਤ ਲਿਆ ਮੰਤਰੀਆਂ ਨੇ ਸਾਡੀ ਭੈਣ ਨੂੰ, ਵਰਤਿਆ ਸਾਡੀ ਭੈਣ ਨੂੰ।
ਕੱਲ ਦਾ ਕੋਈ ਮੰਤਰੀ ਇਹਨਾਂ ਦੇ ਘਰ ਸਪੋਰਟ ਨਹੀਂ ਹੋਇਆ, ਕੋਈ ਮੰਤਰੀ ਇਹਨਾਂ ਘਰ ਕੋਈ ਗੱਲ ਕਰਨ ਇਹਨਾਂ ਦੇ ਘਰ ਸਪੋਰਟ ਨਹੀਂ ਹੋਇਆ। ਕਿਉਂ? ਉਹਨੇ ਗੁਰਦੀਪ ਰੰਧਾਵੇ ਕਰਕੇ ਇੰਨੀ ਟੈਨਸ਼ਨ ਲਈ, ਹਰ ਇੱਕ ਤੇ ਗਾੜੀ ਲੱਗੇ, ਕੋਈ ਇਹਨਾਂ ਦੇ ਘਰ ਕੱਲ ਦਾ ਕਿਉਂ ਨਹੀਂ ਆਇਆ? ਕੋਈ ਨਹੀਂ ਆਇਆ। ਆਪਣੇ ਆਪਣੇ ਏਰੀਆ ਵਿੱਚ ਜਿੱਧਰ ਰੰਧਾਵਾ ਸਾਰੇ ਆਉਣ। ਇਹ ਆਮ ਆਮ ਪਬਲਿਕ ਆ, ਕੋਈ ਵੀ ਕਿਸੇ ਦੀ ਡੈਥ ਹੁੰਦੀ ਸਾਰੇ ਦਾ ਆਉਣਾ। ਤੇ ਜਦੋਂ ਤੱਕ ਜੱਗੂ ਨੂੰ ਇਨਸਾਫ ਨਹੀਂ ਮਿਲਦਾ ਜਾਂ ਤੇ ਅੰਦਰ ਬੈਠੇ ਤੋਂ ਉੱਤੇ ਇੰਨੇ ਪਰਚੇ ਕੀਤੇ ਜਾਂਦੇ ਆ।
ਜੱਗੂ ਨੇ ਕਿੰਨੀਆਂ ਕੁ ਲੋਕਾਂ ਦੀਆਂ ਮਾਵਾਂ ਭੈਣਾਂ ਮਾਰੀਆਂ ਹੈਂ? ਅੱਜ ਜੱਗੂ ਦੇ ਇਹ ਤੇ ਛੋਟਾ ਜੱਗੂ ਦਾ ਗੈਂਗਸਟਰ ਟੱਬਰ ਆ। ਜੱਗੂ ਦੇ ਘਰ ਦੀ ਆਣ ਕੇ ਪੁੱਛੋ ਤਾਂ ਸਹੀ ਵੀ ਜੱਗੂ ਦੇ ਘਰ ਦਾ ਨੰਬਰਦਾਰਾਂ ਦੇ ਪੁੱਤਰਾਂ ਕੀ ਹਿਸਾਬ ਉਹਨਾਂ ਦਾ। ਉਹਦੇ ਪਿਓ ਨੂੰ ਕਿਸੇ ਨੇ ਨੀ ਯਾਦ ਕੀਤਾ ਵੀ 32 ਸਾਲ ਹੋ ਗਏ ਉਹ ਡਿਊਟੀ ਕਰਨ ਡਿਆ ਸਰਕਾਰ ਦੀ। ਉਹਦੇ ਪਿਓ ਵੱਡੇ ਨੂੰ ਕਦੀ ਨਹੀਂ ਪੁੱਛਿਆ ਵੀ ਐਡਾ ਇਮਾਨਦਾਰ ਬੰਦਾ ਹੈ, ਐਡਾ ਵਲਡਰ ਟਰੱਕ ਚਲਾਉਂਦਾ ਤੇ ਕੋਈ ਕਿਸੇ ਨੇ ਹੈ ਕਿਸੇ ਨੇ ਉਹਦੇ ਹਰਜੀਤ ਨੂੰ ਕੋਈ ਨਹੀਂ ਪੁੱਛਿਆ ਕਿ ਲੋਕਾਂ ਦੇ ਵਿਆਹ ਕਰਨ ਦੀ ਤੇ ਲੋਕਾਂ ਦੀ ਸੇਵਾ ਕਰਦੀ ਆ, ਲੋਕਾਂ ਦੇ ਹੈਂ? ਸਾਡੇ ਬਾਰੇ ਪੁੱਛਿਆ। ਮੈਡਮ ਦੇਖੋ, ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਕਿੱਦਾਂ ਉਹ ਖੇਡਣ ਦੌੜ ਕਿੱਥੇ ਵੀ ਕਿਤੇ ਵੀ, ਹੈਂ? ਮਾਸੀਆਂ ਮਾਮੇ ਕਹਿੰਦੇ ਆ, ਰੋਜ਼ ਇਹਨਾਂ ਨੇ ਆਣ ਕੇ ਮੇਰੇ ਬੂਹੇ ਖੜਕਾਏ।
ਸੋਚਿਆ ਦਾ ਬੱਚਾ ਗਲਤ ਲਾਈਨ 'ਚ ਹੋਵੇ।
ਫਿਰ ਇਹਨਾਂ ਨੇ ਹੁਣ ਇਹਨਾਂ ਨੇ ਐਂਡ ਤੇ ਆਣ ਕੇ ਜਦੋਂ ਜਿੰਮੀ ਚੋਣਾਂ ਵਾ, ਉਹਦੇ ਵੀਰ ਵਰਗਿਆਂ ਨੇ ਆਣ ਆਣ ਕੇ ਮੇਰੇ ਬੱਚੇ ਦੀਆਂ ਬਾਰੀਆਂ ਬਾਰੀਆਂ ਖੜਕਾ ਕੇ ਮੇਰੇ ਬੱਚੇ ਨੂੰ ਵੇਚ। ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ।
ਅਸੀਂ ਦੱਸਿਆ ਨਹੀਂ ਮਾਂ ਨੂੰ।
ਹੁਣ ਉਹ ਅਸੀਂ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ? ਸਾਨੂੰ ਕੱਖ ਨਹੀਂ ਜੇ ਪਤਾ, ਤੁਹਾਨੂੰ ਸਿਰਫ ਉਹ ਹੀ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਬਣਾਈ ਹੁੰਦੀ ਆ, ਰਾਤ ਨੂੰ ਪਲਾਨ ਕਰਦੇ ਵੀ ਆਹ ਕਿਹੜੀ ਆਪਾਂ ਗੱਲ ਕਰਦੇ।
ਚਲੋ ਕੋਈ ਨਹੀਂ, ਆਪਾਂ ਕਰਦੇ ਸਾਰੀ ਇਨਵੈਸਟੀਗੇਸ਼ਨ ਕਰਦੇ।
ਸਾਰਾ ਕੁਝ ਕਰੋ।
ਹਾਂ, ਕੋਈ
ਪਰ ਦਿੱਤੇ ਆ, ਦਿੱਤੇ ਆਪਣੇ ਬਿਆਨ।
ਬਸ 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 ਮੇਰਾ ਬਾਬੂ।
ਕੀ ਬਣ ਕੇ ਆ ਗਿਆ ਮੇਰੇ ਬੱਚਿਆਂ ਦਾ?
ਚਲੋ ਬਸ।
ਜਿਹੜੀ ਵਿਚਾਰੀ ਗਰੀਬਣੀ ਨੂੰ ਚੁੱਕ ਕੇ ਚਾਹੀਦਾ ਰਹਿਣ ਹੀ ਕੁੱਖ ਨਹੀਂ ਦਿੱਤਾ, ਘਰ ਹੀ ਬਰਬਾਦ ਕਰ ਦਿੱਤਾ ਵਾ ਉਹਨੂੰ ਤੇ ਖੜਨਾ ਹੀ ਖੜਨਾ। ਕਿ ਮੈਂ ਕੱਲ੍ਹ ਦੀ ਦਰਖਾਸਤ ਦੇ ਕੇ ਆਈ ਆ, ਕੋਈ ਆਇਆ ਹੀ ਨਹੀਂ, ਕੋਈ ਪਤਾ ਨਹੀਂ ਲੱਗਾ।
ਦਰਖਾਸਤ 'ਚ ਕੀ ਤੁਹਾਡੇ ਵੱਲੋਂ ਲਿਖਿਆ ਗਿਆ ਜਾਂ ਕਿਹਦੇ ਵੱਲੋਂ?
ਮੈਂ ਉਹ ਦੱਸ ਦਿੱਤਾ ਜੇ ਸਾਰਾ ਕੁਝ, ਪਰ ਮੇਨ ਚੀਜ਼ ਆ ਵੀ ਅੱਜ ਅਸੀਂ ਚੱਲੇ ਆ ਐਸਐਸਪੀ ਦਫ਼ਤਰ ਬਟਾਲੇ ਧਰਨਾ ਲਾਉਣ ਲੱਗੇ ਹਾਂ।
ਕੋਈ ਧਮਕੀਆਂ ਵਗੈਰਾ ਵੀ ਮਿਲਦੀਆਂ ਰਹੀਆਂ ਤੁਹਾਡੇ?
ਹਾਂਜੀ, ਮਿਲਦੀਆਂ ਰਹੀਆਂ ਧਮਕੀਆਂ। ਧਮਕੀਆਂ ਮਿਲੀਆਂ ਤੇ ਆਹ ਰਿਜ਼ਲਟ ਨਿਕਲ ਲਿਆ ਧਮਕੀਆਂ ਦਾ। ਹੋਰ ਅਸੀਂ ਸਾਡਾ ਕਿਹੜਾ ਵੈਰ ਕਿਸੇ ਨਾਲ।
ਠੀਕ ਹੈ।
ਹਾਂ।
ਤੇ ਇਹ ਕਿੰਨੇ ਜਣਿਆਂ ਦੇ ਖਿਲਾਫ ਹੁਣ ਮੈਨੂੰ ਦਰਖਾਸਤ ਜਿਹੜੀ ਦਿੱਤੀ ਹੋਈ ਗਿਣਤੀ 'ਚ ਕਿੰਨੇ ਜਣਿਆਂ ਦੇ ਖਿਲਾਫ?
ਚਾਰ ਪੰਜ ਜਾਣੇ, ਉਹ ਪਤਾ ਹੀ ਸਾਰਿਆਂ ਨੂੰ ਉਹਨਾਂ ਨੂੰ। ਮੈਂ ਦੱਸ ਕੇ ਆਈ ਸਾਰਾ ਕੁਛ ਕੱਲ੍ਹ। ਹਾਂਜੀ, ਉਹ ਸਾਰਾ ਕੁਛ ਉੱਥੇ ਹੈਗਾ।
ਠੀਕ ਹੈ, ਤੁਸੀਂ ਖੁਦ ਮਿਲੇ ਐਸਐਸਪੀ ਨੂੰ ਜਾ ਕੇ?
ਹਾਂਜੀ। ਐਸਐਸਪੀ ਨੂੰ ਨਹੀਂ ਮੈਂ ਮਿਲੀ, ਮੈਂ ਦੂਜੇ ਅਫਸਰ ਸਾਰਿਆਂ ਨੂੰ ਮਿਲੀ।
ਅੱਛਾ ਜੀ।
2 ਘੰਟੇ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ।
ਪੁਲਿਸ ਅਫਸਰਾਂ ਨਾਲ?
ਹਾਂਜੀ।
ਤੇ ਉਸ ਵੇਲੇ ਉਹਨਾਂ ਨੇ ਕੀ
ਉਹਨਾਂ ਕਿਹਾ ਕੋਈ ਗੱਲ ਹੀ ਨਹੀਂ, ਤੁਸੀਂ ਜਾਓ, ਸਾਰਾ ਕੁਝ ਉਹਨਾਂ ਨੇ ਕਲੀਅਰ ਕੀਤਾ ਸੀ। ਤੇ ਇਹ ਵੀ ਅਸੀਂ ਕਹਿ ਕੇ ਆਏ ਕੱਲ ਵੀ ਜੇ ਤੁਸੀਂ ਸਾਡੀ ਸੁਣਵਾਈ ਨਹੀਂ ਕਰਦੇ, ਇਹ ਮੈਂ ਕੱਲ ਹੀ ਕਹਿ ਆਈ ਹਾਂ ਵੀ ਆਪਾਂ ਸਵੇਰੇ ਫਿਰ ਧਰਨਾ ਲੱਗਣਾ ਜੀ, ਤੇ ਅਸੀਂ ਵੀ ਸੰਸਕਾਰ ਨਹੀਂ ਕਰਨਾ ਆਪਾਂ ਜਿੰਨਾ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ। ਅਸੀਂ ਜਿਨ੍ਹਾਂ ਦੇ ਪਰਚਾ ਕਰਾਉਣਾ ਚਾਹੁੰਦੇ, ਪਰਚਾ ਨਹੀਂ ਹੁੰਦਾ ਤੱਕ ਅਸੀਂ ਸੰਸਕਾਰ ਨਹੀਂ ਕਰਨਾ। ਬਸ ਵੀਰ ਜੀ।
ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ, ਪੋਸਟਮਾਰਟਮ ਤੇ ਬਾਡੀ ਲੈ ਕੇ ਕੱਲ੍ਹ ਆਪਣੇ ਵਕੀਲ ਦੇ ਥਰੂ ਆਏ ਨੇ ਸਾਡੇ ਕੋਲੇ, ਠੀਕ ਹੈ। ਅਸੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰਿਸੀਵ ਕਰਾਈ ਆ, ਉਹ ਅਸੀਂ ਉਹਦੇ 185 ਵਿੱਚ ਹੀ ਉਹਦੀ।
ਆਪਣੀ ਕੀ ਲਿਖਿਆ ਜੀ?
ਇਹ ਤਾਂ ਉਹ ਬਤਾਈ ਦੱਸ ਸਕਦੇ ਆ।
ਨਹੀਂ, ਕੀ ਲਿਖਿਆ?
ਹਾਂ, ਉਹਦੇ ਬਾਰੇ ਦੱਸ ਸਕਦੇ।
ਕੀ ਕੀ ਲਿਖਿਆ ਜੀ?
ਨਹੀਂ, ਐਪਲੀਕੇਸ਼ਨ ਮੇਰੇ ਕੋਲ ਆਈ ਜ਼ਰੂਰ, ਹੁਣ ਮੈਨੂੰ ਇਸ ਟਾਈਮ ਪੂਰਾ ਯਾਦ ਨਹੀਂ ਹੈ, ਮੈਨੂੰ ਪੂਰਾ ਯਾਦ ਨਹੀਂ ਆਲਰੇਡੀ ਤੁਹਾਡੇ ਕੋਲ, ਮੇਰੇ ਕੋਲ ਯਾਦ ਨਹੀਂ ਹੈ।
ਬੋਲ ਦੋ ਭਾਜੀ।
ਹਾਂ, ਉਹਨਾਂ ਨਾਲ ਸਾਡੀ ਗੱਲ ਹੋ ਗਈ ਹੈ, ਲਗਭਗ ਉਹ ਲੱਗੇ ਪ੍ਰੋਸੈਸ ਤੇ।
ਉਹ ਆਪਰੇਸ਼ਨ ਭਾਈ ਨਾ ਆ ਕੇ ਬੋਲਣ ਦੇ ਬੋਲ।
ਨਹੀਂ, ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈ।
ਕੀ ਨਾਮ?
ਮੈਨੂੰ ਨਹੀਂ ਹੈ।
ਖਿਲਾਫ?
ਉਹ ਦੇਖੋ, ਇਹ ਤਾਂ ਮਦਈ ਦੱਸ ਸਕਦਾ। ਅੱਜ ਤੇ ਮੈਂ ਦਰਖਾਸਤ ਮਾਰਕ ਕੀਤੀ ਹੈ, ਕਿਉਂਕਿ ਸਵੇਰ ਦੇ ਤੁਸੀਂ ਇੱਧਰ, ਸਵੇਰ ਦੇ ਫਿਰ ਇੱਧਰ ਬਦਲ ਗਿਆ, ਹੁਣ ਜਾ ਕੇ ਫਿਰ ਵੇਖਦੇ ਆਪਾਂ। ਇਹ ਇਨਵੈਸਟੀਗੇਸ਼ਨ ਹੈ, ਇਹ ਆਪਾਂ ਕਰਦੇ ਹਾਂ, ਕੋਈ ਗੱਲ ਨਹੀਂ, ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿਹੜੇ ਕੰਪਲੀਟ ਹੁੰਦੇ ਤੁਹਾਨੂੰ ਦੱਸਦੇ ਹਾਂ।
ਕੁਝ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀਆਂ ਵੀ ਲਈ।
ਹਾਂ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਚ ਕਰ ਲਿਆ ਐਡ, ਜੋ ਵੀ ਉਹਦਾ ਆਂਦਾ ਇਨਵੈਸਟੀਗੇਸ਼ਨ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਡਿਕਰਮੇਸ਼ਨ ਕਰਨਗੇ ਸਰ ਇਹ ਕੀ?
ਹਾਂ, ਜ਼ਰੂਰ, ਇਹ ਆਪਣੀ ਉਹਦੀ ਨੌਂ ਦੀ ਵੇਟ ਕਰ ਰਹੇ ਆ, ਆਸਟ੍ਰੇਲੀਆ ਤੋਂ ਆਣੀ ਹੈ, ਸ਼ਾਇਦ ਹੁਣੇ ਆ 2-3 ਵਜੇ ਕਹਿ ਰਹੇ ਆ, ਜੇ ਹੁਣੇ ਆ ਗਏ ਤਾਂ ਉਸ ਵੇਲੇ ਉਹਨਾਂ ਦਾ ਸੰਸਕਾਰ ਹਾਂ, ਲੈ ਚੱਲਿਆ, ਉਹਨਾਂ ਵਿਸ਼ਵਾਸ ਦੇ ਦਿੱਤਾ ਵੀ ਜਿਹੜੇ ਸਰਪੰਚ ਨੇ ਉਹ ਕਹਿੰਦੇ ਅਸੀਂ ਜਾ ਰਹੇ ਹਾਂ।
ਹੁਣ ਡੈਡ ਬੋਡੀ ਚੁੱਕ ਕੇ ਲੈ ਚੱਲੇ ਜੀ?